ਤੇਜਿੰਦਰ ਜੋ ਕਿ ਆਮ ਘਰ ਦੇ ਵਿੱਚੋਂ ਉੱਠਿਆ ਸੀ ਤੇ ਅੱਜ ਉਹ ਡੀਐਮ ਦੀ ਪੋਸਟ ਦੇ ਉੱਪਰ ਸੀ। ਉਸ ਦੇ ਪਿਤਾ ਜੋ ਕਿ ਇੱਕ ਦਿਹਾੜੀਦਾਰ, ਦਿਹਾੜੀ ਮਜ਼ਦੂਰੀ ਕਰਕੇ ਉਹ ਆਪਣਾ ਪੇਟ ਪਾਲਦੇ ਹੁੰਦੇ ਸੀ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਸੁਪਨੇ ਸੀ ਕਿ ਚਲੋ ਅਸੀਂ ਤਾਂ ਕੁਝ ਨਹੀਂ ਬਣ ਸਕੇ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚੇ ਨੂੰ ਜ਼ਰੂਰ ਕੁਝ ਬਣਾਉਣਾ ਹੈ। ਤੇ ਉਹਨਾਂ ਦੀ ਮਿਹਨਤ ਦੇ ਸਦਕਾ ਉਹਨਾਂ ਦੇ ਪੁੱਤਰ ਤੇਜਿੰਦਰ ਨੇ ਵੀ ਦਿਨ ਰਾਤ ਮਿਹਨਤ ਕੀਤੀ, ਰਾਤ ਦੇ ਹਨੇਰੇ ਦੇ ਵਿੱਚ ਜਾਗ ਜਾਗ ਕੇ ਪੜ੍ਹਾਈਆਂ ਕੀਤੀਆਂ, ਰਾਤਾਂ ਨੂੰ ਸੌਂ ਕੇ ਨਹੀਂ ਬਲਕਿ ਜਾਗਦੀਆਂ ਅੱਖਾਂ ਦੇ ਨਾਲ ਜੋ ਸੁਪਨੇ ਦੇਖੇ ਤੇ ਅੱਜ ਉਹ ਸੁਪਨਾ ਉਸਦਾ ਪੂਰਾ ਹੋ ਚੁੱਕਿਆ ਸੀ। ਤੇ ਇਸ ਵਕਤ ਉਹ ਡੀਐਮ ਬਣ ਚੁੱਕਿਆ ਸੀ ਤੇ ਗੱਡੀਆਂ ਦਾ ਕਾਫਲਾ ਜੋ ਕਿ ਸਵਾਗਤ ਕਰਨ ਦੇ ਲਈ ਉਸ ਦੇ ਅੱਗੇ ਖੜ੍ਹਾ ਸੀ। ਸ਼ਹਿਰ ਦੇ ਨਾਮੀ ਗਨਾਮੀ ਬੰਦੇ, ਐਸਪੀ, ਡੀਐਸਪੀ, ਜਿੰਨੇ ਵੀ ਜੋ ਜ਼ਿਲ੍ਹੇ ਦੇ ਅਹੁਦੇਦਾਰ ਹੁੰਦੇ ਨੇ, ਸਾਰੇ ਲੋਕ ਤੇਜਿੰਦਰ ਦਾ ਸਵਾਗਤ ਕਰਨ ਦੇ ਲਈ ਪਹਿਲਾਂ ਹੀ ਗੇਟ ਤੇ ਗੁਲਦਸਤੇ ਲੈ ਕੇ ਖੜ੍ਹੇ ਸੀ। ਤੇਜਿੰਦਰ ਅੱਜ ਬਹੁਤ ਜ਼ਿਆਦਾ ਖੁਸ਼ ਸੀ ਕਿਉਂਕਿ ਉਸ ਦਾ ਸਭ ਤੋਂ ਵੱਡਾ ਸੁਪਨਾ ਜੋ ਪੂਰਾ ਹੋ ਗਿਆ। ਉਹ ਆਪਣੇ ਮਨ ਦੇ ਵਿੱਚ ਗੁਰੂ ਮਹਾਰਾਜ ਦਾ ਕੋਟਨ ਕੋਟ ਸ਼ੁਕਰਾਨਾ ਕਰਦਾ ਸੀ ਕਿ ਗੁਰੂ ਮਹਾਰਾਜ, ਅੱਜ ਜੋ ਮੈਂ ਮਿਹਨਤ ਕੀਤੀ ਹੈ, ਇਹ ਸਭ ਤੇਰੀ ਰਹਿਮਤ ਦੇ ਨਾਲ ਕੀਤੀ ਹੈ। ਜੇਕਰ ਤੇਰੀ ਰਹਿਮਤ ਨਾ ਹੁੰਦੀ ਤੇ ਤੇਰੀ ਰਹਿਮਤ ਤੋਂ ਬਿਨਾਂ ਕੱਖ ਵੀ ਨਹੀਂ ਸੀ ਹੋਣਾ। ਇੱਕ ਦਿਹਾੜੀਦਾਰ ਦਾ ਬੱਚਾ ਜੋ ਕਿ ਡੀਐਮ ਬਣ ਕੇ ਅੱਜ ਜੋ ਕਿ ਨੌਕਰੀ ਜੁਆਇਨ ਕਰਨ ਜਾ ਰਿਹਾ ਹੈ, ਉਸ ਦੇ ਅੱਖਾਂ ਦੇ ਵਿੱਚ ਉਮੀਦਾਂ ਸੀ, ਸੁਪਨੇ ਸੀ ਕਿ ਮੈਂ ਇਸ ਪੋਸਟ ਦੇ ਉੱਪਰ ਬੈਠਾਂਗਾ ਤੇ ਬੜੀ ਹੀ ਇਮਾਨਦਾਰੀ ਦੇ ਨਾਲ ਸਾਰਾ ਹੀ ਕੰਮ ਕਰਾਂਗਾ। ਤਾਂ ਉਸ ਤੋਂ ਬਾਅਦ ਕੀ ਹੋਇਆ, ਉਹ ਆਪਣੀ ਡਿਊਟੀ ਜੁਆਇਨ ਕਰ ਲੈਂਦਾ ਹੈ। ਤਾਂ ਉਸ ਤੋਂ ਬਾਅਦ ਡਿਊਟੀ ਜੁਆਇਨ ਕਰਕੇ ਉਹ ਬਹੁਤ ਹੀ ਜ਼ਿਆਦਾ ਖੁਸ਼ ਹੁੰਦਾ ਹੈ ਅਤੇ ਉਸ ਦੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਹੁੰਦੇ ਨੇ, ਉਸ ਨੂੰ ਬਹੁਤ ਸਾਰੀਆਂ ਸ਼ਿਕਾਇਤਾਂ ਵੀ ਮਿਲਦੀਆਂ ਹੁੰਦੀਆਂ ਨੇ ਕਿ ਵੱਡੇ ਵੱਡੇ ਜਿੰਨੇ ਵੀ ਅਫਸਰ ਨੇ, ਜਿੰਨੇ ਵੀ ਅਹੁਦੇਦਾਰ ਨੇ, ਇਹ ਆਮ ਛੋਟੇ ਗਰੀਬ ਲੋਕਾਂ ਨੂੰ ਕੁਝ ਵੀ ਨਹੀਂ ਸਮਝਦੇ। ਉਸ ਕੋਲੇ ਬਹੁਤ ਸਾਰੀਆਂ ਸ਼ਿਕਾਇਤਾਂ ਆਉਂਦੀਆਂ ਸੀ ਕਿ ਜਿੰਨਾ ਵੀ ਮਜ਼ਦੂਰ ਵਰਗ ਹੈ ਉਹਨਾਂ ਦੇ ਨਾਲ ਧੱਕਾ ਹੁੰਦਾ ਹੈ ਅਤੇ ਇਸ ਕਰਕੇ ਉਸ ਨੇ ਆਪਣੇ ਪਿਤਾ ਨੂੰ ਭੇਜਿਆ ਕਿ ਤੁਸੀਂ ਇੱਕ ਕੰਮ ਕਰੋ, ਇਸ ਨਾਲ ਦੇ ਥਾਣੇ ਦੇ ਵਿੱਚ ਮਜ਼ਦੂਰ ਦੀ ਜ਼ਰੂਰਤ ਹੈ, ਤਾਂ ਤੁਸੀਂ ਮਜ਼ਦੂਰੀ ਕਰਨ ਦੇ ਲਈ ਉਸ ਥਾਣੇ ਦੇ ਵਿੱਚ ਚਲੇ ਜਾਓ ਅਤੇ ਉੱਥੇ ਜਾ ਕੇ ਜੋ ਕੁਝ ਵੀ ਹੋਵੇਗਾ ਉਹ ਅਸੀਂ ਇੱਥੇ ਬੈਠੇ ਵਾਚ ਕਰਾਂਗੇ। ਉਸ ਤੋਂ ਬਾਅਦ ਕੀ ਹੁੰਦਾ ਹੈ, ਐਸਪੀ ਆਫਿਸ ਦੇ ਵਿੱਚ ਚਲਿਆ ਜਾਂਦਾ ਹੈ ਤਾਂ ਉੱਥੇ ਮਜ਼ਦੂਰੀ ਕਰਨ ਲੱਗ ਜਾਂਦਾ ਹੈ। ਇੱਕ ਹਫ਼ਤੇ ਦਾ ਉਹ ਕੰਮ ਹੁੰਦਾ ਹੈ ਤੇ ਉਸ ਤੋਂ ਬਾਅਦ ਜਦੋਂ ਉਹ ਆਪਣੇ ਪੈਸੇ ਲੈਣ ਦੇ ਲਈ ਦਫ਼ਤਰ ਦੇ ਵਿੱਚ ਜਾਂਦਾ ਹੈ ਤਾਂ ਪੈਸੇ ਦੇਣ ਦੇ ਵਿੱਚ ਕਾਫੀ ਆਨਾਕਾਨੀ ਕੀਤੀ ਜਾਂਦੀ ਹੈ। ਕਹਿੰਦੇ ਨੇ ਕਿ 300 ਰੁਪਈਆ ਦਿਹਾੜੀ ਬਾਹਲੀ ਹੈ, ਤੁਸੀਂ ਲੋਕਾਂ ਨੇ ਲੁੱਟ ਮਚਾ ਰੱਖੀ ਹੈ ਅਤੇ ਇਸ ਕਰਕੇ ਤੁਹਾਨੂੰ 300 ਰੁਪਈਆ ਦਿਹਾੜੀ ਨਹੀਂ, ਤੁਹਾਨੂੰ ਅਸੀਂ 200 ਰੁਪਈਆ ਦਿਹਾੜੀ ਹੀ ਦੇਵਾਂਗੇ। ਉਸ ਤੋਂ ਬਾਅਦ ਡੀਐਮ ਸਾਹਿਬ ਦੇ ਪਿਤਾ ਕਹਿਣ ਲੱਗੇ ਕਿ ਨਹੀਂ, ਅਸੀਂ ਸਾਰਾ ਦਿਨ ਇੱਥੇ ਖੱਪਦੇ ਹਾਂ, ਤਾਂ ਤੁਸੀਂ ਐਵੇਂ ਨਾ ਕਰੋ, ਇਹ ਕੋਈ ਕਾਨੂੰਨ ਨਹੀਂ ਕਿ ਤੁਸੀਂ ਸਾਨੂੰ ਕੰਮ ਵੀ ਸਾਡੇ ਤੋਂ ਕਰਵਾ ਲਓ ਤੇ ਸਾਨੂੰ ਪੈਸੇ ਵੀ ਪੂਰੇ ਨਾ ਦਿਓ, ਤੁਸੀਂ ਸਾਨੂੰ ਦਿਹਾੜੀ ਪੂਰੀ ਦੇ ਦਿਓ। ਤੇ ਉਸ ਤੋਂ ਬਾਅਦ ਜੋ ਐਸਪੀ ਸਾਹਿਬ ਹੈ, ਉਹ ਇਹ ਬੋਲਣ ਲੱਗੇ ਕਿ ਤੁਸੀਂ ਹੁਣ ਸਾਨੂੰ ਕਾਨੂੰਨ ਸਿਖਾਓਗੇ? ਅਸੀਂ ਸ਼ਹਿਰ ਦੇ ਕਾਨੂੰਨ ਦੇ ਵੱਡੇ ਅਹੁਦੇਦਾਰ ਹਾਂ, ਤੁਸੀਂ ਦੋ ਕੌੜੀ ਦੇ ਮਜ਼ਦੂਰ ਸਾਨੂੰ ਕਾਨੂੰਨ ਸਿਖਾਓਗੇ? ਤਾਂ ਉਸ ਤੋਂ ਬਾਅਦ ਜੋ ਡੀਐਮ ਸਾਹਿਬ ਦੇ ਪਿਤਾ ਹੈ, ਉਹ ਕਹਿਣ ਲੱਗੇ ਕਿ ਅਸੀਂ ਸਾਹਿਬ ਤੁਹਾਨੂੰ ਕਾਨੂੰਨ ਨਹੀਂ ਸਿਖਾ ਰਹੇ, ਅਸੀਂ ਤਾਂ ਸਿਰਫ ਇਹੀ ਕਹਿ ਰਹੇ ਹਾਂ ਕਿ ਅਸੀਂ ਜੋ ਦਿਹਾੜੀ ਇੱਥੇ ਲਾਈ ਹੈ, ਜੋ ਮਜ਼ਦੂਰੀ ਅਸੀਂ ਤੁਹਾਡੇ ਕੋਲ ਕੀਤੀ ਹੈ, ਸਾਨੂੰ ਉਸ ਦਾ ਪੂਰਾ ਪੈਸਾ ਮਿਲਣਾ ਚਾਹੀਦਾ ਹੈ, ਨਹੀਂ ਤਾਂ ਸਾਨੂੰ ਕੰਮ ਕਰਨ ਦਾ ਕੀ ਫਾਇਦਾ। ਤੁਹਾਡੇ ਤੋਂ ਵੱਡਾ ਕੋਈ ਵੀ ਅਹੁਦੇਦਾਰ ਹੈ, ਤੁਸੀਂ ਉਸ ਨਾਲ ਸਾਡੀ ਗੱਲ ਕਰਾ ਦਿਓ, ਸ਼ਹਿਰ ਦੇ ਡੀਐਮ ਸਾਹਿਬ ਦੇ ਨਾਲ ਸਾਡੀ ਗੱਲ ਕਰਾ ਦਿਓ। ਤਾਂ ਉਸ ਤੋਂ ਬਾਅਦ ਐਸਪੀ ਗੁੱਸੇ ਦੇ ਵਿੱਚ ਬੋਲਣ ਲੱਗਿਆ ਤੇ ਉੱਚੀ ਉੱਚੀ ਹੱਸਣ ਲੱਗਿਆ ਤੇ ਕੋਲ ਖੜੇ ਜੋ ਐਸਆਈ, ASI ਅਤੇ ਹੋਰ ਕਾਂਸਟੇਬਲ ਸੀ, ਉਹ ਵੀ ਦੰਦੀਆਂ ਕੱਢਣ ਲੱਗੇ ਅਤੇ ਕਹਿਣ ਲੱਗੇ ਕਿ ਤੂੰ ਦੋ ਕੌੜੀ ਦਾ ਮਜ਼ਦੂਰ, ਤੇਰੀ ਇੰਨੀ ਔਕਾਤ ਹੈ ਕਿ ਤੂੰ ਸ਼ਹਿਰ ਦੇ ਡੀਐਮ ਸਾਹਿਬ ਨੂੰ ਮਿਲ ਸਕੇ ਤੇ ਡੀਐਮ ਸਾਹਿਬ ਦੇ ਨਾਲ ਗੱਲ ਕਰ ਸਕੇ? ਤਾਂ ਉਸ ਤੋਂ ਬਾਅਦ ਉਸਨੇ ਕਿਹਾ ਕਿ ਇੱਕ ਵਾਰ ਡੀਐਮ ਸਾਹਿਬ ਨਾਲ ਮੈਨੂੰ ਮਿਲਾ ਦਿਓ ਤੇ ਮੈਂ ਤੁਹਾਡੀ ਸ਼ਿਕਾਇਤ ਕਰਾਂਗਾ ਕਿ ਕਿਵੇਂ ਤੁਸੀਂ ਮੇਰੇ ਨਾਲ ਧੱਕਾ ਕਰਦੇ ਹੋ। ਜਿਵੇਂ ਹੀ ਐਸਪੀ ਨੇ ਇਹ ਗੱਲ ਸੁਣੀ ਕਿ ਇਹ ਮਜ਼ਦੂਰ ਐਵੇਂ ਕਹਿ ਰਿਹਾ ਹੈ ਕਿ ਡੀਐਮ ਸਾਹਿਬ ਦੇ ਕੋਲ ਸ਼ਿਕਾਇਤ ਕਰਾਂਗਾ, ਤਾਂ ਉਸ ਤੋਂ ਬਾਅਦ ਉਹ ਖਿੱਚ ਕੇ ਥੱਪੜ ਜੜ ਦਿੰਦਾ ਹੈ। ਜੀ ਹਾਂ, ਡੀਐਮ ਸਾਹਿਬ ਦੇ ਪਿਤਾ ਦੇ ਜਦੋਂ ਖਿੱਚ ਕੇ ਥੱਪੜ ਜੜਦਾ ਹੈ ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ, ਇਸ ਪੂਰੀ ਘਟਨਾ ਨੂੰ ਜਾਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ, ਉਸ ਤੋਂ ਬਾਅਦ ਕੀ ਹੋਇਆ, ਇਸ ਪੂਰੀ ਗੱਲ ਨੂੰ ਜਾਣਨ ਤੋਂ ਲਈ ਪਹਿਲਾਂ ਆਪਾਂ ਨੂੰ ਕਹਾਣੀ ਦੇ ਸ਼ੁਰੂ 'ਚ ਜਾਣਾ ਪਵੇਗਾ। ਇਹ ਕਹਾਣੀ ਸ਼ੁਰੂ ਹੁੰਦੀ ਹੈ ਲੁਧਿਆਣਾ ਜ਼ਿਲ੍ਹੇ ਦੇ ਇੱਕ ਪਿੰਡ ਤੋਂ, ਜਿੱਥੋਂ ਦਾ ਰਹਿਣ ਵਾਲਾ ਸੁਰਜੀਤ ਸਿੰਘ, ਜੋ ਕਿ ਇੱਕ ਮਜ਼ਦੂਰੀ ਕਰਦਾ ਹੁੰਦਾ ਸੀ। ਉਸ ਦੀ ਧਰਮ ਪਤਨੀ ਜਿਸ ਦਾ ਨਾਮ ਮਨਜੀਤ ਕੌਰ, ਜੋ ਕਿ ਉਸ ਦੇ ਨਾਲ ਹੀ ਦਿਹਾੜੀ ਮਜ਼ਦੂਰੀ ਕਰਾਉਂਦੀ ਹੁੰਦੀ ਸੀ, ਅਤੇ ਉਹਨਾਂ ਦਾ ਇੱਕੋ ਇੱਕ ਬੱਚਾ ਜਿਸ ਦਾ ਨਾਮ ਤੇਜਿੰਦਰ, ਜੋ ਕਿ ਬਚਪਨ ਤੋਂ ਹੀ ਪੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਸੀ ਅਤੇ ਸਾਰੇ ਹੀ ਲੋਕ ਉਸ ਦੀ ਤਾਰੀਫ ਕਰਦੇ ਹੁੰਦੇ ਸੀ। ਤੇਜਿੰਦਰ ਜੋ ਕਿ ਸ਼ੁਰੂ ਤੋਂ ਹੀ ਬਹੁਤ ਹੀ ਲਗਨ ਵਾਲਾ ਬੱਚਾ ਸੀ, ਉਹ ਹਰ ਇੱਕ ਐਕਟੀਵਿਟੀ ਦੇ ਵਿੱਚ ਅੱਗੇ ਆਉਂਦਾ ਸੀ ਅਤੇ ਉਸਦੇ ਮਾਤਾ-ਪਿਤਾ ਨੇ ਵੀ ਇਹੀ ਸੁਪਨਾ ਦੇਖਿਆ ਸੀ ਕਿ ਅਸੀਂ ਤਾਂ ਆਪਣੀ ਜ਼ਿੰਦਗੀ ਜੋ ਹੈ ਦਿਹਾੜੀ ਮਜ਼ਦੂਰੀ ਦੇ ਵਿੱਚ ਟਪਾ ਦਿੱਤੀ ਹੈ, ਅਸੀਂ ਸਾਡੇ ਬੱਚੇ ਨੂੰ ਦਿਹਾੜੀ ਮਜ਼ਦੂਰੀ ਨਹੀਂ ਕਰਨ ਦੇਵਾਂਗੇ, ਅਸੀਂ ਅੱਧੀ ਰੋਟੀ ਖਾ ਲਵਾਂਗੇ ਪਰ ਅਸੀਂ ਬੱਚੇ ਨੂੰ ਪੜ੍ਹਾਵਾਂਗੇ ਅਤੇ ਇਸ ਨੂੰ ਜ਼ਿੰਦਗੀ ਦੇ ਵਿੱਚ ਅੱਗੇ ਕਾਮਯਾਬ ਜ਼ਰੂਰ ਕਰਾਂਗੇ। ਜੋ ਧੱਕੇ ਅਸੀਂ ਖਾ ਰਹੇ ਹਾਂ, ਲੋਕਾਂ ਦੇ ਖੇਤਾਂ ਦੇ ਵਿੱਚ ਜਾ ਕੇ ਕੰਮ ਕਰਦੇ ਹਾਂ, ਘਰਾਂ ਦੇ ਵਿੱਚ ਜਾ ਕੇ ਕੰਮ ਕਰਦੇ ਹਾਂ, ਸਾਨੂੰ ਪੂਰਾ ਮਿਹਨਤਾਨਾ ਵੀ ਨਹੀਂ ਮਿਲਦਾ ਅਤੇ ਵੱਡੇ ਲੋਕ ਸਾਡੇ ਪੈਸੇ ਖਾ ਜਾਂਦੇ ਨੇ। ਜੇ ਅਸੀਂ 10 ਦਿਨ ਉੱਥੇ ਦਿਹਾੜੀ ਲਾਉਂਦੇ ਹਾਂ ਤਾਂ ਸਾਨੂੰ 8-9 ਦਿਨਾਂ ਦੇ ਪੈਸੇ ਦਿੰਦੇ ਨੇ ਤੇ 200-300 ਰੁਪਈਆ ਵੱਡੇ ਵੱਡੇ ਅਮੀਰ ਲੋਕ ਵੀ ਵਿੱਚੋਂ ਮਾਰ ਜਾਂਦੇ ਨੇ ਅਤੇ ਇਹ ਕੰਮ ਸਾਡੇ ਬੱਚੇ ਕਦੇ ਵੀ ਨਾ ਕਰਨ। ਤੇ ਇਹੀ ਉਹਨਾਂ ਦੇ ਮਾਂ-ਬਾਪ ਸੁਰਜੀਤ ਸਿੰਘ ਯਾਨੀ ਉਸਦੀ ਮਾਤਾ ਮਨਜੀਤ ਕੌਰ, ਦੋਨਾਂ ਦਾ ਇਹੀ ਸੁਪਨਾ ਸੀ ਕਿ ਸਾਡਾ ਬੱਚਾ ਤੇਜਿੰਦਰ ਜੋ ਕਿ ਪੜ੍ਹੇ, ਉਸ ਨੂੰ ਅਸੀਂ ਕਦੇ ਵੀ ਇਸ ਲਾਈਨ ਦੇ ਵਿੱਚ ਨਹੀਂ ਪੈਣ ਦੇਵਾਂਗੇ। ਤਾਂ ਦੋਸਤੋ, ਦੱਸ ਦਈਏ ਕਿ ਤੇਜਿੰਦਰ ਨੂੰ ਦਿਨ ਰਾਤ ਮਿਹਨਤ ਕਰਵਾਈ ਗਈ। ਉਸ ਦੇ ਪਿਤਾ ਨੇ ਇਹ ਕਿਹਾ ਕਿ ਬੇਸ਼ੱਕ ਮੈਂ ਦਿਹਾੜੀ ਕਰਦਾ ਹਾਂ, ਮਜ਼ਦੂਰੀ ਕਰਦਾ ਹਾਂ, ਦਿਹਾੜੀ ਮਜ਼ਦੂਰੀ ਦੇ ਨਾਲ ਆਪਾਂ ਨੂੰ ਘਰ ਦੀ ਰੋਟੀ ਬੜਾ ਮੁਸ਼ਕਲ ਦੇ ਨਾਲ ਬਣਦੀ ਹੈ, ਪਰ ਤੂੰ ਬਿਲਕੁਲ ਵੀ ਪਰਵਾਹ ਨਾ ਕਰੀਂ, ਤੂੰ ਜ਼ਿੰਦਗੀ ਦੇ ਵਿੱਚ ਅਗਾਂਹ ਵਧਣਾ ਹੈ, ਕਾਮਯਾਬ ਹੋਣਾ ਹੈ ਅਤੇ ਤੂੰ ਸਿਰਫ ਤੇ ਸਿਰਫ ਆਪਣੇ ਸੁਪਨੇ ਵੱਲ ਧਿਆਨ ਦੇਈਂ। ਅਤੇ ਉਸ ਨੂੰ ਬਚਪਨ ਤੋਂ ਹੀ ਤੇਜਿੰਦਰ ਨੂੰ ਕਲੈਕਟਰ ਕਹਿਣ ਲੱਗੇ ਸੀ ਕਿ ਮੇਰਾ ਪੁੱਤ ਤਾਂ ਵੱਡਾ ਹੋ ਕੇ ਕਲੈਕਟਰ ਬਣੇਗਾ। ਉਸ ਦੇ ਮਾਤਾ ਪਿਤਾ ਦੀ ਦਿੱਤੀ ਹੋਈ ਹੱਲਾਸ਼ੇਰੀ ਜੋ ਕਿ ਉਸ ਨੂੰ ਕੰਮ ਆਈ ਅਤੇ ਉਸਨੇ ਪੜ੍ਹਾਈ ਦੇ ਵਿੱਚ ਇਕਾਗਰ ਮਨ ਦੇ ਨਾਲ ਅਤੇ ਲਗਨ ਲਾ ਲਈ ਅਤੇ ਉਸਨੇ ਇਹੀ ਸੁਪਨਾ ਸੰਜੋਇਆ ਕਿ ਮੈਂ ਆਪਣੇ ਮਾਤਾ ਪਿਤਾ ਦੀ ਕਹੀ ਹੋਈ ਗੱਲ ਹਮੇਸ਼ਾ ਪੂਰੀ ਕਰੂੰਗਾ, ਮੈਂ ਜ਼ਿੰਦਗੀ ਦੇ ਵਿੱਚ ਆਪਣੇ ਮਾਤਾ ਪਿਤਾ ਨੂੰ ਕਾਮਯਾਬ ਹੋ ਕੇ ਦਿਖਾਊਂਗਾ ਅਤੇ ਮੇਰੇ ਮਾਤਾ ਪਿਤਾ ਦਾ ਜੋ ਸੁਪਨਾ ਹੈ ਮੈਨੂੰ ਅਗਾਂਹ ਵਧਾਉਣ ਦੇ ਲਈ, ਉਸ ਨੂੰ ਮੈਂ ਹਮੇਸ਼ਾ ਹਮੇਸ਼ਾ ਪੂਰਾ ਕਰੂੰਗਾ, ਚਾਹੇ ਉਸ ਦੇ ਲਈ ਮੈਨੂੰ ਕੁਝ ਵੀ ਕਰਨਾ ਪਵੇ। ਤਾਂ ਦੋਸਤੋ, 8ਵੀਂ ਜਮਾਤ ਦੇ ਵਿੱਚ ਪਹੁੰਚ ਜਾਂਦਾ ਹੈ ਤੇਜਿੰਦਰ ਤੇ ਜਦੋਂ 8ਵੀਂ ਦੇ ਵਿੱਚ ਆਉਂਦਾ ਹੈ ਤਾਂ ਉਸ ਵਕਤ ਕੀ ਹੁੰਦਾ ਹੈ ਕਿ ਤੇਜਿੰਦਰ ਦੀ ਜੋ ਮਾਤਾ ਹੈ ਉਹ ਕਾਫੀ ਬਿਮਾਰ ਰਹਿਣ ਲੱਗ ਜਾਂਦੀ ਹੈ। ਜਿੰਨੀ ਵੀ ਦਿਹਾੜੀ ਮਜ਼ਦੂਰੀ ਕਰਦੇ ਸੀ, ਦਿਹਾੜੀ ਮਜ਼ਦੂਰੀ ਕਰਨ ਦੇ ਨਾਲ ਜੋ ਵੀ ਉਹਨਾਂ ਨੂੰ ਪੈਸਾ ਮਿਲਦਾ ਸੀ, ਸਾਰਾ ਪੈਸਾ ਉਹਨਾਂ ਨੇ ਜੋ ਜਮ੍ਹਾਂ ਪੂੰਜੀ ਸੀ ਉਸ ਦੇ ਇਲਾਜ ਦੇ ਉੱਪਰ ਖਰਚ ਹੋ ਗਿਆ। ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਉਸ ਨੂੰ ਦਵਾਈ ਦਵਾਈ, ਪਰ ਦਵਾਈ ਦਵਾਉਣ ਦੇ ਨਾਲ ਕਿਸੇ ਵੀ ਤਰੀਕੇ ਦਾ ਕੋਈ ਵੀ ਫਰਕ ਨਾ ਪਿਆ। ਪਿੰਡ ਦੇ ਇੱਕ ਸਾਹੂਕਾਰ ਦੇ ਕੋਲੋਂ ਜਦੋਂ ਇਹਨਾਂ ਨੇ ਪੈਸਾ ਉਧਾਰਾ ਮੰਗਿਆ ਤਾਂ ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਦੇਣ ਨੂੰ ਕੀ ਹੈ? ਤਾਂ ਉਸ ਤੋਂ ਬਾਅਦ ਜੋ ਤੇਜਿੰਦਰ ਦੇ ਪਿਤਾ ਸੁਰਜੀਤ ਸਿੰਘ ਹੈ, ਉਹ ਇਹੀ ਕਹਿਣ ਲੱਗੇ ਕਿ ਸਾਡੇ ਕੋਲ ਦੇਣ ਨੂੰ ਕੁਝ ਵੀ ਨਹੀਂ ਹੈ, ਪਰ ਅਸੀਂ ਇਮਾਨਦਾਰੀ ਦੇ ਨਾਲ ਕਹਿੰਦੇ ਹਾਂ ਕਿ ਤੁਸੀਂ ਸਾਨੂੰ ਕੰਮ ਦਿਓ, ਅਸੀਂ ਤੁਹਾਡੇ ਕੰਮ ਕਰਾਂਗੇ, ਤੁਸੀਂ ਇੱਕ ਵਾਰੀ ਐਡਵਾਂਸ ਪੈਸੇ ਦੇ ਦਿਓ, ਉਸ ਦੇ ਨਾਲ ਮੇਰੀ ਘਰਵਾਲੀ ਦਾ ਇਲਾਜ ਹੋ ਜਾਵੇਗਾ ਅਤੇ ਇਸ ਕਰਕੇ ਮੈਂ ਤੁਹਾਡੇ ਕੰਮ ਕਰ ਦੇਵਾਂਗਾ ਅਤੇ ਤੁਹਾਡੇ ਪੈਸੇ ਵੀ ਉਤਾਰ ਦੇਵਾਂਗਾ। ਤਾਂ ਉਸ ਤੋਂ ਬਾਅਦ ਕੀ ਹੋਇਆ, ਉਸ ਸ਼ਾਹੂਕਾਰ ਨੇ ਕੁਝ ਪੈਸੇ ਦੇ ਦਿੱਤੇ ਅਤੇ ਕਿਹਾ ਕਿ ਤੂੰ ਜਾ ਆਪਣੀ ਘਰਵਾਲੀ ਦਾ ਇਲਾਜ ਕਰਵਾ ਅਤੇ ਉਸ ਤੋਂ ਬਾਅਦ ਇਹ ਪੈਸੇ ਤੂੰ ਥੋੜ੍ਹੇ ਥੋੜ੍ਹੇ ਕਰਕੇ ਮੋੜ ਦੇਵੀਂ, ਨਹੀਂ ਤਾਂ ਸਾਡੇ ਖੇਤਾਂ ਦੇ ਵਿੱਚ ਕੰਮ ਬਹੁਤ ਹੋਵੇਗਾ, ਤੂੰ ਕੰਮ ਕਰਵਾ ਦੇਵੀਂ ਅਤੇ ਉਸ ਦੇ ਨਾਲ ਤੇਰੇ ਪੈਸੇ ਵੀ ਵਾਪਸ ਹੋ ਜਾਣਗੇ। ਜੀ ਹਾਂ, ਉਸ ਤੋਂ ਬਾਅਦ ਕੀ ਹੋਇਆ, ਉਸਨੇ ਆਪਣੀ ਘਰਵਾਲੀ ਦਾ ਬਹੁਤ ਇਲਾਜ ਕਰਵਾਇਆ ਪਰ ਉਹ ਬਚ ਨਾ ਸਕੀ। ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਈ। ਤੇਜਿੰਦਰ ਦੇ ਉੱਪਰ ਅਤੇ ਉਸਦੇ ਪਿਤਾ ਸੁਰਜੀਤ ਸਿੰਘ ਦੇ ਉੱਪਰ ਜਾਣੋ ਦੁੱਖਾਂ ਦਾ ਪਹਾੜ ਹੀ ਟੁੱਟ ਪਿਆ। ਉਹਨਾਂ ਦੀ ਜ਼ਿੰਦਗੀ ਤਬਾਹ ਹੋ ਗਈ ਸੀ ਕਿਉਂਕਿ ਉਹਨਾਂ ਦੀ ਮਾਂ ਯਾਨੀ ਕਿ ਸੁਰਜੀਤ ਸਿੰਘ ਦੀ ਘਰਵਾਲੀ ਜੋ ਕਿ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਈ ਸੀ। ਹੁਣ ਉਹ ਸਾਹੂਕਾਰ ਜੋ ਕਿ ਵਾਰੀ-ਵਾਰੀ ਸੁਰਜੀਤ ਸਿੰਘ ਨੂੰ ਟੌਰਚਰ ਕਰਦਾ ਸੀ ਕਿ ਤੂੰ ਸਾਨੂੰ ਪੈਸੇ ਮੋੜ, ਅਤੇ ਸੁਰਜੀਤ ਸਿੰਘ ਇਹੀ ਕਹਿਣ ਲੱਗਿਆ ਸੀ ਕਿ ਸਾਡੇ ਕੋਲੇ ਦੇਣ ਨੂੰ ਕੁਛ ਨਹੀਂ, ਸਾਡੇ ਕੋਲ ਮੋੜਨ ਨੂੰ ਕੀ ਹੈ, ਸਾਡੇ ਕੋਲ ਤਾਂ ਸਾਡੇ ਹੱਡ ਨੇ, ਅਸੀਂ ਮਿਹਨਤ ਕਰ ਸਕਦੇ ਹਾਂ। ਤਾਂ ਉਸ ਤੋਂ ਬਾਅਦ ਕੀ ਹੋਇਆ, ਸੁਰਜੀਤ ਸਿੰਘ ਉਸ ਸਾਹੂਕਾਰ ਦੇ ਖੇਤਾਂ ਦੇ ਵਿੱਚ ਸੀਰੀ ਰਲ ਗਿਆ ਅਤੇ ਉਸ ਦੇ ਖੇਤ ਦੇ ਵਿੱਚ ਕੰਮ ਕਰਿਆ ਕਰੇ, ਬਦਲੇ ਦੇ ਵਿੱਚ ਉਸ ਨੂੰ ਪੈਸਾ ਵੀ ਕੁਛ ਨਾ ਮਿਲਿਆ ਕਰੇ। ਤੇ ਉਧਰ ਤਜਿੰਦਰ ਜੋ ਕਿ ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਸੀ, ਉਸ ਦੇ ਵੀ ਸੁਪਨੇ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਕੁਝ ਕਾਮਯਾਬ ਹੋਵਾਂ, ਪਰ ਉਹ ਆਪਣੇ ਸੁਪਨੇ ਪੂਰੇ ਕਰੇ ਕਿਵੇਂ? ਉਸ ਨੂੰ ਉਸ ਦੇ ਪਿਤਾ ਤੋਂ ਹੀ ਉਮੀਦ ਸੀ ਤੇ ਪਿਤਾ ਜੋ ਕਿ ਉਧਾਰ ਚੱਕੇ ਹੋਏ ਪੈਸਿਆਂ ਦੇ ਬਦਲੇ ਸੀਰੀ ਰਲਿਆ ਹੋਇਆ ਸੀ। ਤੇ ਉਸ ਸਾਹੂਕਾਰ ਨੇ ਵੀ ਬਾਅਦ ਦੇ ਵਿੱਚ ਬਹੁਤ ਵੱਡਾ ਧੋਖਾ ਕਰ ਦਿੱਤਾ। ਉਸ ਦੇ ਪੈਸੇ ਵੀ ਪੂਰੇ ਹੋ ਗਏ ਸੀ। ਪੈਸੇ ਪੂਰੇ ਹੋਣ ਤੋਂ ਬਾਅਦ ਵੀ 2 ਮਹੀਨੇ ਐਕਸਟਰਾ ਕੰਮ ਕਰਵਾ ਲਿਆ ਤੇ ਉਸ ਦੇ ਵੀ ਪੈਸੇ ਨਹੀਂ ਦਿੱਤੇ ਅਤੇ ਇਹ ਕਿਹਾ ਕਿ ਤੁਹਾਡੇ ਪੈਸੇ ਤਾਂ ਹਜੇ ਤੱਕ ਸਾਡੇ ਵੱਲ ਖੜ੍ਹੇ ਹੈ। ਜੀ ਹਾਂ, ਇਹ ਗੱਲਾਂ ਉਸਨੇ ਬਚਪਨ ਦੇ ਵਿੱਚ ਹੀ ਆਪਣੇ ਮਨ ਦੇ ਵਿੱਚ ਧਾਰ ਲਈਆਂ ਸੀ ਕਿ ਸਭ ਕੁਝ ਗਰੀਬ ਦੇ ਨਾਲ ਧੱਕਾ ਲੋਕ ਕਰਦੇ ਹੀ ਰਹਿੰਦੇ ਨੇ। ਤਜਿੰਦਰ 8ਵੀਂ ਜਮਾਤ ਦੇ ਵਿੱਚ ਆਇਆ ਤੇ ਉਸ ਨੂੰ ਵਜ਼ੀਫਾ ਮਿਲਿਆ ਤੇ ਵਜ਼ੀਫੇ ਦੇ ਪੈਸਿਆਂ ਦੇ ਨਾਲ ਉਸਨੇ ਪੜ੍ਹਾਈ ਕੀਤੀ। ਉਸ ਤੋਂ ਬਾਅਦ 10ਵੀਂ ਜਮਾਤ ਵੀ ਉਸਨੇ ਪਾਸ ਕੀਤੀ। ਐਵੇਂ ਕਰਦੇ ਕਰਦੇ ਕੁਝ NGO ਜੋ ਕਿ ਸਪੋਰਟ ਕਰਨ ਦੇ ਲਈ ਆ ਗਏ ਕਿ ਇੱਕ ਦਿਹਾੜੀਦਾਰ ਦਾ ਬੱਚਾ ਜੋ ਕਿ ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਹੈ, 8ਵੀਂ ਜਮਾਤ ਦੇ ਵਿੱਚ ਵੀ ਇਸਨੇ ਪੂਰਾ ਜ਼ਿਲ੍ਹਾ ਟੌਪ ਕੀਤਾ ਸੀ ਤੇ ਹੁਣ ਅਗਾਂਹ ਵੱਧ ਕੇ ਇਹ ਜ਼ਿੰਦਗੀ ਦੇ ਵਿੱਚ ਕਾਮਯਾਬ ਵੀ ਹੋਵੇਗਾ ਤੇ ਇਸ ਦੀ ਸਹਾਇਤਾ ਕੀਤੀ ਜਾਵੇ। ਤਾਂ ਦੋਸਤੋ, ਬਹੁਤ ਸਾਰੇ NGO ਨੇ ਜੋ ਕਿ ਤਜਿੰਦਰ ਨੂੰ ਗੋਦ ਲੈ ਲਿਆ ਅਤੇ ਉਸ ਦੀ 12ਵੀਂ ਪਾਸ ਕਰਵਾ ਲਈ। 12ਵੀਂ ਪਾਸ ਕਰਾਉਣ ਤੋਂ ਬਾਅਦ ਹੁਣ ਕਾਲਜ ਦਾ ਟਾਈਮ ਆ ਗਿਆ। ਕਾਲਜ ਦੇ ਵਿੱਚ ਐਡਮਿਸ਼ਨ ਲੈਣਾ ਸੀ ਅਤੇ ਐਡਮਿਸ਼ਨ ਲੈਣ ਦੇ ਲਈ ਉਸ ਕੋਲ ਪੈਸੇ ਨਹੀਂ ਸੀ। ਤਾਂ ਉਸ ਤੋਂ ਬਾਅਦ ਇੱਕ NGO ਨੇ ਫੇਰ ਤਜਿੰਦਰ ਦੀ ਹੈਲਪ ਕੀਤੀ ਅਤੇ ਕਾਲਜ ਦੇ ਵਿੱਚ ਉਸ ਦਾ ਐਡਮਿਸ਼ਨ ਤਾਂ ਕਰਵਾ ਦਿੱਤਾ, ਪਰ ਰੂਟੀਨ ਖਰਚੇ ਦੇ ਲਈ ਜੋ ਕਿ ਤਜਿੰਦਰ ਕੋਲ ਬਿਲਕੁਲ ਵੀ ਪੈਸੇ ਨਹੀਂ ਸੀ ਤੇ ਆਪਣੇ ਪਿਤਾ ਦੇ ਕੋਲੋਂ ਪੈਸੇ ਮੰਗ ਨਹੀਂ ਸੀ ਸਕਦਾ। ਤਜਿੰਦਰ ਜੋ ਕਿ ਇੱਕ ਘਰ ਦੇ ਵਿੱਚ ਨੌਕਰੀ ਲੱਗ ਗਿਆ ਅਤੇ ਉਹਨਾਂ ਦੀ ਗੱਡੀ ਧੋ ਦਿਆ ਕਰੇ, ਉਹਨਾਂ ਦੇ ਘਰ ਦੇ ਕੰਮ ਕਰ ਦਿਆ ਕਰੇ ਤੇ ਰਾਤ ਦੇ ਹਨੇਰਿਆਂ ਦੇ ਵਿੱਚ ਜਾਗ ਜਾਗ ਕੇ ਮਿਹਨਤ ਕਰਿਆ ਕਰੇ ਅਤੇ ਪੜ੍ਹਾਈ ਕਰਿਆ ਕਰੇ। ਇਸ ਤੋਂ ਇਲਾਵਾ ਸਵੇਰੇ ਲੋਕਾਂ ਦੇ ਘਰਾਂ ਦੇ ਵਿੱਚ ਅਖਬਾਰ ਸਿੱਟ ਕੇ ਆਇਆ ਕਰੇ। ਉਸ ਦੇ ਨਾਲ ਉਸ ਨੂੰ 5-7 ਹਜ਼ਾਰ ਰੁਪਇਆ ਮਹੀਨੇ ਦਾ ਬਣ ਜਾਂਦਾ ਸੀ, ਜਿਸ ਦੇ ਨਾਲ ਉਹ ਪੜ੍ਹਾਈ ਦੇ ਉੱਪਰ ਖਰਚਾ ਕਰਦਾ ਜਾਂ ਫਿਰ ਆਪਣੇ ਲੀੜੇ ਕੱਪੜੇ ਲੈ ਲੈਂਦਾ। ਜੀ ਹਾਂ, ਉਹ ਦਿਨ ਆ ਗਿਆ ਜਿਸ ਦਿਨ ਜੋ ਕਿ ਤਜਿੰਦਰ ਦਾ ਸੁਪਨਾ ਪੂਰਾ ਹੋਣਾ ਸੀ ਤੇ ਤਜਿੰਦਰ ਡੀਐਮ ਦਾ ਜਦੋਂ ਇੰਟਰਵਿਊ ਕਲੀਅਰ ਕੀਤਾ ਤੇ ਇੰਟਰਵਿਊ ਕਲੀਅਰ ਕਰਨ ਤੋਂ ਬਾਅਦ ਉਸ ਨੂੰ ਜੁਆਇਨਿੰਗ ਮਿਲ ਗਈ ਤੇ ਜੁਆਇਨਿੰਗ ਮਿਲਣ ਤੋਂ ਬਾਅਦ ਸਿੱਧਾ ਆਪਣੇ ਪਿਤਾ ਦੇ ਕੋਲ ਆਉਂਦਾ ਹੈ ਤੇ ਆਪਣੇ ਪਿਤਾ ਨੂੰ ਕਹਿੰਦਾ ਹੈ ਕਿ ਪਾਪਾ, ਤੇਰੀ ਕੀਤੀ ਹੋਈ ਮਿਹਨਤ ਦੇ ਸਦਕਾ ਅੱਜ ਮੈਂ ਡੀਐਮ ਲੱਗ ਗਿਆ ਹਾਂ, ਪਰ ਹੁਣ ਮੈਨੂੰ ਤੇਰੀ ਇੱਕ ਹੈਲਪ ਚਾਹੀਦੀ ਹੈ, ਕਿਉਂਕਿ ਮਜ਼ਦੂਰਾਂ ਦੇ ਨਾਲ ਧੱਕਾ ਹੁੰਦਾ ਹੈ ਅਤੇ ਇਸੇ ਚੀਜ਼ ਨੂੰ ਤਾਂ ਮੈਂ ਖਤਮ ਕਰਨੀ ਚਾਹੁੰਦਾ ਹਾਂ, ਕਿਉਂਕਿ ਇਹ ਸਾਰਾ ਸੰਤਾਪ ਮੈਂ ਆਪਣੇ ਪਿੰਡੇ ਦੇ ਉੱਪਰ ਹੰਢਾਇਆ ਹੈ।
ਤੇ ਆਪਣੇ ਪਿਤਾ ਸੁਰਜੀਤ ਸਿੰਘ ਨੂੰ ਲੈ ਕੇ ਐਸਪੀ ਆਫਿਸ ਦੇ ਵਿੱਚ ਭੇਜ ਦਿੰਦਾ ਹੈ। ਤੇ ਜਦੋਂ ਐਸਪੀ ਸੁਰਜੀਤ ਸਿੰਘ ਦੇ ਨਾਲ ਐਦਾਂ ਧੱਕਾ ਕਰਦਾ ਹੈ ਤੇ ਜਦੋਂ ਥੱਪੜ ਮਾਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਇੰਨੇ ਵਿੱਚ ਗੱਡੀਆਂ ਦਾ ਕਾਫਲਾ ਆ ਕੇ ਪੂਰੇ ਐਸਪੀ ਆਫਿਸ ਨੂੰ ਘੇਰ ਲੈਂਦਾ ਹੈ ਅਤੇ ਵਿੱਚੋਂ ਨਿਕਲਦਾ ਹੈ ਸ਼ਹਿਰ ਦਾ ਡੀਐਮ ਤੇਜਿੰਦਰ ਸਿੰਘ। ਤੇਜਿੰਦਰ ਸਿੰਘ ਜਦੋਂ ਐਸਪੀ ਆਫਿਸ ਦੇ ਵੱਲ ਵੱਧਦਾ ਹੈ ਤਾਂ ਸਾਰੇ ਹੀ ਲੋਕ ਸਲੂਟ ਮਾਰਦੇ ਨੇ ਡੀਐਮ ਸਾਹਿਬ ਨੂੰ ਅਤੇ ਡੀਐਮ ਸਾਹਿਬ ਨੇ ਕਿਹਾ ਕਿ ਕੀ ਚੱਲ ਰਿਹਾ ਇੱਥੇ? ਤਾਂ ਉਸ ਤੋਂ ਬਾਅਦ ਐਸਪੀ ਬੋਲਣ ਲੱਗਿਆ ਕਿ ਸਰ, ਕੁਛ ਨਹੀਂ ਚੱਲ ਰਿਹਾ, ਇਹ ਮਜ਼ਦੂਰ ਹੈ ਜੋ ਪੈਸੇ ਮੰਗਦਾ ਹੈ ਅਤੇ ਇਸ ਨੂੰ ਅਸੀਂ ਪੈਸੇ ਦਿੰਦੇ ਹਾਂ ਤੇ ਇਹ ਸਾਡੇ ਨਾਲ ਅੜੀ ਕਰਦਾ ਹੈ। ਤਾਂ ਉਸ ਤੋਂ ਬਾਅਦ ਤੇਜਿੰਦਰ ਬੋਲਣ ਲੱਗਿਆ, ਜੋ ਕੁਝ ਤੁਸੀਂ ਇਸ ਮਜ਼ਦੂਰ ਦੇ ਨਾਲ ਕੀਤਾ, ਸਾਰੀ ਰਿਕਾਰਡਿੰਗ ਜੋ ਕਿ ਪੁਲਿਸ ਹੈੱਡਕੁਆਰਟਰ ਦੇ ਵਿੱਚ ਚੱਲ ਰਹੀ ਹੈ, ਤੁਹਾਡੇ ਸਾਰੇ ਕਾਲੇ ਕਾਰਨਾਮੇ ਉਸ ਦੇ ਵਿੱਚ ਰਿਕਾਰਡ ਹੋ ਗਏ ਨੇ। ਤੁਹਾਨੂੰ ਪਤਾ ਹੈ ਮਜ਼ਦੂਰ ਕੌਣ ਹੈ? ਐਸੇ ਹੀ ਮਜ਼ਦੂਰ ਦੀ ਵਜ੍ਹਾ ਦੇ ਨਾਲ ਅੱਜ ਮੈਂ ਸ਼ਹਿਰ ਦਾ ਡੀਐਮ ਬਣਿਆ, ਇਹ ਮੇਰੇ ਪਿਤਾ ਨੇ। ਜਦੋਂ ਉਸਨੇ ਸੁਣਿਆ ਕਿ ਇਹ ਡੀਐਮ ਸਾਹਿਬ ਦੇ ਪਿਤਾ ਨੇ, ਤਾਂ ਐਸਪੀ ਸਾਹਿਬ ਡੀਐਮ ਸਾਹਿਬ ਦੇ ਅੱਗੇ ਮਿੰਨਤਾਂ ਕਰਨ ਲੱਗੇ ਅਤੇ ਕਿਹਾ ਕਿ ਸਾਹਿਬ, ਮੈਨੂੰ ਮਾਫ ਕਰ ਦਿਓ, ਮੈਨੂੰ ਨੌਕਰੀ ਤੋਂ ਬਰਦਾਸ਼ਤ ਨਾ ਕਰਿਓ। ਤਾਂ ਉਸ ਤੋਂ ਬਾਅਦ ਡੀਐਮ ਸਾਹਿਬ ਨੇ ਕਿਹਾ ਕਿ ਆਪਾਂ ਸਾਰੇ ਹੀ ਮਿਹਨਤ ਕਰਕੇ ਅਗਾਂਹ ਵਧੇ ਹਾਂ, ਪਰ ਕਦੇ ਵੀ ਆਪਾਂ ਨੂੰ ਕਿਸੇ ਗਰੀਬ ਦਾ ਹੱਕ ਨਹੀਂ ਮਾਰਨਾ ਚਾਹੀਦਾ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਦਬਾ ਦਿਓ, ਤਾਂ ਜੋ ਇਦਾਂ ਦੀ ਹਰ ਜਾਣਕਾਰੀ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਧੰਨਵਾਦ।